ਕੁੰਡਾ ਰਸ਼ੀਨ ਜੀ ਕਹਿੰਦੇ ਵੀ ਰਸ਼ੀਨ ਵਾਲੇ ਜੱਫੇ ਲਾਉਣ ਤੇ ਅਸੀਂ ਸੌ ਸੌ ਦੇਵਾਂਗੇ। ਹੁਣ ਬਹਿ ਜਾਓ, ਕਿਰਪਾ ਕਰਕੇ ਗੱਲ ਕਰ ਲਈ ਜਿਨ੍ਹਾਂ ਨੇ ਲੱਖਾਂ ਲਾਇਆ, ਹੱਥ ਬੰਨ ਕੇ ਬੇਨਤੀ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਹ ਪਰ ਕਹਿੰਦੇ ਚਾਰੇ ਪਿਆਰ ਪਰ ਪਿਆਰ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ। ਉਹ ਬੁਲਟ ਮਾਰਦਾ ਥਾਪੀਆਂ, ਆਹ ਪੰਜ ਸੌ ਬੁਲਟ ਨੂੰ ਦੇ ਦਿਓ। ਉਹ ਬੁਲਟ ਕਹਿੰਦੇ ਇੱਕ ਤਕੜਾ ਨੰਬਰ ਗਿਆ। ਇਹ ਪਰ ਕਹਿੰਦੇ ਬਿੱਲਾ ਗਾਲਬ ਹੈ, ਉਹ ਪਰ ਸੱਪ ਝਰੇੜੀ ਆ। ਆਓ ਦਿਲੋਂ ਧੰਨਵਾਦ ਹੈ ਕਹਿੰਦੇ ਵੱਡੇ ਰੈਫਰੀ ਨੇ ਇਹ ਵੱਡੇ ਮੱਲਾਂ ਨੂੰ ਉਹ ਧਿਆਨ 'ਚ ਰੱਖਣਾ ਇਹ ਸੌਖਾ ਥੋੜਾ ਹੈ। ਇਹ ਪਰ ਗਿਆਰਾਂ ਸੌ ਹੈਪੀ ਕਹਿੰਦਾ, ਓਏ ਕਹਿੰਦਾ ਕਬੱਡੀ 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 ਕਬੱਡੀ, ਇਹ ਦਿੱਲੀ ਤੋਂ ਆਇਆ।
ਅਮਰੀਕ ਕਹਿੰਦਾ ਦਿੱਲੀ ਤੋਂ ਆਇਆ ਕਰਦਾ ਹੈ, ਇਹ ਸੱਭਿਆਚਾਰ ਦੀਆਂ ਗੱਲਾਂ ਵੀ ਕਰਦਾ ਹੈ, ਇਹ ਇਤਿਹਾਸ ਦੀਆਂ ਗੱਲਾਂ ਵੀ ਕਰਦਾ ਹੈ, ਇਹ ਸਾਡੇ ਯੋਧੇ ਦੀਆਂ ਗੱਲਾਂ ਵੀ ਕਰਦਾ ਹੈ, ਪਰ ਕਬੱਡੀ ਤੇ ਕਬੱਡੀ, ਕਬੱਡੀ ਤੇ ਕਬੱਡੀ।
ਜੀਵਨ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ। ਅੱਜ ਕੰਗਣਵਾਲ ਦੇ ਵਿੱਚ ਪੜਾਕੇ ਪੈਂਦੇ ਆ। ਕੰਗਣ ਵਾਲਿਓ ਮੁਬਾਰਕਾਂ ਭਾਈ, ਓਏ ਚੋਟੀ ਦਾ ਮੇਲਾ।
ਇਕਬਾਲ ਅਮਰੀਕਾ, ਜੱਗੀ ਆਸਟ੍ਰੇਲੀਆ, ਬੂਟਾ ਕੈਨੇਡਾ, ਢਿੰਜੂ ਸਰਪੰਚ, Jaggu ਤਿਆਰ, ਕਾਂਗੇ ਵਾਲਾ ਤਿਆਰ। ਹੁਣ ਕੌਣ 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 ਕਰਦਾ ਕਮਾਲਾਂ ਮੇਰੇ ਦੋਸਤੋ?
ਕੌਣ ਪਾਉ ਖੇਡ ਕੇ ਧਮਾਲਾਂ ਮੇਰੇ ਦੋਸਤੋ? ਓ ਰੈਂਬੋ ਰੈਂਬੋ ਬਿੱਲਿਆ,
ਪੁੱਤ ਟਿੱਬਿਆਂ ਦਾ ਕਿਆ
ਤੇ ਗੱਲ ਚੱਲਦੀ ਹੈ। ਮਨਦੀਪ ਹੋਣੀ ਵੀਰ ਨੇ ਬਈ, ਨਿੰਮੇ ਹੋਣੀ ਵੱਡੇ ਭਰਾ ਨੇ। ਸੀਵਣ ਦਾ ਕਹਿੰਦੇ ਨਾਮ ਬਹੁਤ ਵੱਡਾ, ਰੇਡ ਬਿੱਲਿਆ।
ਕਾਂਗੇ ਵਾਲਾ ਕਾਂਗੇ ਵਾਲਾ ਹੋਈ ਜਾਂਦੀ ਹੈ, ਕਾਂਗੇ ਵਾਲਾ ਕਾਂਗੇ।